ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਵੀਡੀਓ ਦੇਖੀ ਇੱਕ ਤਾਂ ਧੀਰਮਲ ਫਿਰਤੀ ਚੰਦ ਵੀ ਕਹਿਦੀ ਨਾਲ ਤਰਸ਼ੇਮ ਮੂਤ ਪਾਲਨਾ ਪਪਾ ਤੇ ਇੱਕ ਨਸ਼ੇੜੀ ਸਰ ਵੀ ਤਾਂ ਐਮਪੀ ਤੇ ਨਾਲ ਨਸ਼ੇੜੀ ਭੇਡਾਂ ਕਰਕੇ ਨਾ ਇਕੱਠ ਦੋ ਢਾਈ ਸੋ ਬੰਦੇ ਦਾ ਅੰਮ੍ਰਿਤਸਰ ਸਾਹਿਬ ਗਏ ਡੀਸੀ ਸਾਹਿਬ ਦੇ ਆਫਿਸ ਦੇ ਵਿੱਚ ਮੋਰੰਡਮ ਦੇਣ ਵਾਰ ਤੇ ਕੀ ਕਹਿੰਦੇ ਕਹਿੰਦੇ ਜਿਹੜਾ ਸਾਡਾ ਮੂਤਪਾਲ ਹੈ ਨਾ ਉਹਦਾ ਐਨਐਸਏ ਖਤਮ ਕਰੋ ਕਹਿੰਦੇ ਉਹਨੂੰ ਛੇਤੀ ਤੋਂ ਛੇਤੀ ਜੇਲ੍ਹ ਵਿੱਚੋਂ ਬਾਹਰ ਕੱਢੋ ਤੇ ਅਸੀਂ ਸਾਰੇ ਬੰਦਰ ਇਕੱਠੇ ਹੋ ਕੇ ਅੱਗ ਲਾਵਾਂਗੇ ਪੰਜਾਬ ਨੂੰ ਤੇ ਇਹ ਡੀਸੀ ਸਾਹਿਬ ਉਹੀ ਨੇ ਜਦੋਂ ਕਹਿੰਦੇ ਸੀ ਪੰਜਾਬ ਪੁਲਿਸ ਗਈ ਹੈ ਨੇਵਰਗੜ ਜੇਲ ਅੰਮ੍ਰਿਤਪਾਲ ਨੂੰ ਲੈਣ ਵਾਸਤੇ ਤੇ ਬਾਅਦ ਵਿੱਚ ਡੀਸੀ ਸਾਹਿਬ ਨੇ ਜਿਹੜਾ ਪੇਪਰ ਸੀ ਉਹ ਸੈਂਡ ਕਰਤਾ ਕਹਿੰਦੇ 1 ਸਾਲ ਦੀ ਐਨਐਸਏ ਹੋਰ ਵਧਾਤੀ ਫਿਰ ਬਾਅਦ ਵਿੱਚ ਪਤਾ ਕਹਿੰਦੇ ਨਹੀਂ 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 ਕਹਿੰਦੇ ਉਹ ਤਾਂ ਪੁਲਿਸ ਕਹਿੰਦੇ ਨਾ ਉਹ ਲੈਟਰ ਪੈਡ ਫੜਾਉਣ ਗਈ ਸੀ ਜਨ ਕਿ ਜਿਹੜਾ ਐਨਐਸਏ ਵਧਾਈ ਸੀ ਨਾ ਉਹ ਕਹਿੰਦੇ ਪੱਤਰ ਫੜਾਉਣ ਗਈ ਸੀ ਲੈਟਰ ਫੜਾਉਣ ਗਈ ਸੀ ਵੀ ਆਹ 1 ਸਾਲ ਤੇਰੀ ਐਨਐਸਏ ਹੋਰ ਵਧਾਤੀ ਹੁਣ ਉਹ ਐਡੀਸੀ ਕੋਲ ਗਏ ਅਕੇ ਐਨਐਸਏ ਖਾਤਮ ਕਰ ਦਿਓ ਅਛਾ ਗਏ ਦੇਖੋ ਕਿਹੜੇ ਕਿਹੜੇ ਬੰਦੇ ਆ ਇੱਕ ਤਾਂ ਸਰ ਵੀ ਤਾਂ ਐਮਪੀ ਗਿਆ ਤੇ ਇਹਨੇ ਭੁਖੀ ਅੱਜ ਵਧੀਆ ਖਾਦੀ ਹੋਣੀ ਆ ਕਾਇਮ ਹੋ ਕੇ ਨਿਕਲੇ ਹੋਣਾ ਘਰੋਂ ਆਈ ਹੋਣੀ ਕਿਸੇ ਪਾਸੋਂ ਤੇ ਇੱਕ ਅਮਰਤਪਾਲ ਦਾ ਪਾਪਾ ਇੱਕ ਰਾਜਮਾਤਾ ਬਲਵਿੰਦਰ ਕੌਰ ਤੇ ਦੋ ਤਿੰਨ ਉਹ ਜਿਹੜੇ ਪ੍ਰਚਾਰਕ ਬਲਾਰੇ ਇਹਨਾਂ ਦੇ ਉਰੇ ਡੇਕ ਤੱਕ ਨਾ ਉਹ ਬਈਏ ਝੋਨਾ ਲਾਉਂਦੇ ਆ ਤਾਂ ਝਾੜ ਘੱਟ ਨਿਕਲਦਾ ਇਹ ਸਾਰੀ ਨਾ ਲਗੌੜ ਜਿਹੜੇ ਨਸ਼ੇੜੀ ਨੇ ਕੋਈ ਕੋਲ ਅਪਲਾਉਂਦਾ ਕੋਈ ਸੁੱਖਾ ਪੀਂਦਾ ਕੋਈ ਪ੍ਰੈਗਾ ਦੇ ਕੈਪਸੂਲ ਖਾਂਦਾ ਕੋਈ ਚਿੱਟਾ ਲਾਉਂਦਾ ਇਹ ਸਾਰੇ ਨਸ਼ੇੜੀ ਆ ਕਹਿੰਦੇ ਜੀ ਐਨਐਸਏ ਖਤਮ ਕਰ ਦਿਓ ਅਛਾ ਹੁਣ ਜਿਹੜੀ ਮੈਂ ਗੱਲ ਕਰਨੀ ਆ ਨਾ ਇਹਨੂੰ ਧਿਆਨ ਦੇ ਨਾਲ ਸੁਣਿਓ ਤੇ ਫਿਰ ਤੁਸੀਂ ਨਾ ਠੰਡਾ ਪਾਣੀ ਪੀ ਕੇ ਸੋਚਿਓ ਇਹ ਗੱਲਾਂ ਕਿੰਨੀਆਂ ਕੁ ਸਹੀ ਨੇ ਕੱਲ ਨਾ ਕੱਲ ਇੱਕ ਬੀਬੀ ਨੇ ਫੋਨ ਕੀਤਾ ਖਲੂਗੁਰ ਸਾਹਿਬ ਨੂੰ ਉਹ ਕਹਿੰਦੀ ਜੀ ਜਿਹੜੀ ਅਮਰਤਪਾਲ ਦੀ ਮਾਤਾ ਹੈ ਨਾ ਕਹਿੰਦੀ ਮੈਂ ਉਹਦੇ ਪਰਸ ਵਿੱਚ 5 500 ਦੇ ਨੋਟ ਦੇਖੇ ਗਏ ਦੋ ਤਿੰਨ ਕਾਪੀਆਂ ਜਾਨਕਿ ਇੱਕ ਕਾਪੀ 500 ਦੇ ਨੋਟ ਨਹੀਂ 50000 ਦੀ ਹੁੰਦੀ ਹੈ ਕਹਿੰਦੀ ਉਹਦੇ ਵਿੱਚ ਮੈਂ ਦੇਖਿਆ ਤੇ ਮੈਂ ਕਿਹਾ ਹਾਂ ਜੀ ਹੋ ਸਕਦਾ 1.5 ਲੱਖ ਕਿੰਨਾ ਕੁ ਹੁੰਦਾ ਕਹਿੰਦੀ ਤੁਹਾਨੂੰ ਪਤਾ ਨਹੀਂ ਵਿਕਾਸ ਵਾਸਤੇ ਰੱਖਿਆ ਉਹ ਮੈਂ ਕਿਹਾ ਦੱਸੋ ਕਹਿੰਦੀ ਜਿਹੜਾ ਮੈਨੂੰ ਨਸ਼ੇੜੀ ਹੁੰਦਾ ਸੀ ਨਾ ਉਹ ਕਹਿੰਦਾ ਸੀ ਮਾਤਾ 200 ਰੁਪਏ ਦੇ ਨਿਰਸਰੀ ਟੁੱਟੀ ਜਾਂਦਾ ਕਹਿੰਦੀ ਇਹ ਮਾਤਾ 200 ਰੁਪਏ ਦੇਂਦੀ ਸੀ ਯਾਨੀ ਕਿ ਦੋ ਜਣੇ ਨੂੰ 500 ਪੜਾਉਂਦੀ ਸੀ ਵੀ ਖਾ ਲੋ ਨਸ਼ਾ ਪਤਾ ਹੋ ਚੁੱਕਾ ਹਾਂ ਤੇ ਇਹੀ ਕਰਤੂਤ ਅਮਰਤਪਾਲ ਜਦੋਂ ਬਹੀਰ ਕੱਢਦਾ ਸੀ ਨਗਰ ਕੀ ਕਰਦਾ ਸੀ ਉਦੋਂ ਕਰਦਾ ਰਿਹਾ ਇਨ ਸੀੜੀਆਂ ਦੀ ਭੀੜ ਹੈ ਸਾਰੀ ਉਦੋਂ ਵੀ ਤੇ ਹੁਣ ਵੀ ਤੇ ਜਿਹੜੀ ਮਾਂ ਹੁਣ 1.5 ਲੱਖ ਰੁਪਇਆ ਪਰਸ ਵਿੱਚ ਲੈ ਕੇ ਘੁੰਮਦੀ ਹੈ ਨਾ ਇਹ ਉਹੀ ਹੈ ਜਿਹੜੀ ਲੈਂਡ ਦੇ ਵਿੱਚ ਲੱਗ ਕੇ ਨਾ ਡਿੱਪੂ ਤੋਟਣ ਕ ਲੈਂਦੀ ਹੁੰਦੀ ਸੀ ਜਿਹੜੀ ਕਹਿੰਦੀ ਹੁੰਦੀ ਸੀ ਸਾਡਾ ਬਿੱਲ ਜਿਹੜਾ ਨਾ ਥੋੜਾ ਜਿਹਾ ਜ਼ਿਆਦਾ ਆਂਦਾ ਹੈ ਤੇ ਅਸੀਂ ਤੇ ਹੁਣ ਐਪਲੀਕੇਸ਼ਨ ਦੇਣ ਲੱਗੇ ਆ ਤੇ ਸਾਡਾ ਬਿੱਲ ਮਾਫ ਕਰ ਦਿਓ ਤੇ ਹੁਣ ਹੁਣ ਕਹਿੰਦੇ ਸਾਡਾ 25000 ਖਰਚ ਹੈ ਮਹੀਨੇ ਦਾ ਸੌਰੀ ਇੱਕ ਦਿਨ ਦਾ 7.5 ਲੱਖ ਰੁਪਇਆ ਉਹ ਬੱਲੇ ਬੱਲੇ ਮਹੀਨੇ ਵਿੱਚ 25000 ਕਹਿੰਦੇ ਰੋਜ਼ ਦਾ ਖਰਚਾ ਹੈ ਉਹ ਖਰਚਾ ਕਿਉਂ ਹੈ ਪਤਾ ਤਿੰਨ ਚਾਰ ਤਾਂ ਗੱਟੀਆਂ ਘੁੰਮਦੇ ਉਹਦੇ ਵਿੱਚ ਤੇਲ ਪਾਉਣਾ ਪੈਂਦਾ ਤੇ ਜਿਹੜਾ ਹੈਪੀ ਹੈ ਮੂਤਪਾਲ ਦਾ ਭਰਾ ਉਹਨੇ ਫਿਰ ਨਸ਼ਾ ਵੀ ਕਰਨਾ ਹੁੰਦਾ ਤਾਂ 25000 ਤੇ ਜਿਉ ਪੰਜ ਚਾਰ ਜਿਹੜਾ ਚਿੱਟਾ ਪੀਊਗਾ ਤਾਂ ਫੇਰ ਹੀ ਕੰਮ ਹੋਊਗਾ ਜਾਣੀ ਕਿ ਕਰਦੂ ਤਾਂ ਇਹਨਾਂ ਦੀ ਹੁਣ ਇਹ ਨਾਲ ਕੀ ਚੱਲਦਾ ਗਾਣੇ ਬਣਾ ਕੇ ਸਾਡਾ ਮੁੰਡਾ ਤਾਂ ਨਸ਼ੇ ਛਡਾਉਂਦਾ ਸੀ ਅੰਮ੍ਰਿਤ ਛਕਾਉਂਦਾ ਸੀ ਉਹਨੂੰ ਦੁੱਖ ਕੀ ਹੈ ਜਾਣੀ ਕਿ ਲੋਕਾਂ ਨੂੰ ਕੀ ਦੁੱਖ ਹੋਇਆ ਉਹ ਤਾਂ ਵਧੀਆ ਕੰਮ ਕਰਦਾ ਸੀ ਨਸ਼ੇ ਛਡਾਉਂਦਾ ਸੀ ਅੰਮ੍ਰਿਤ ਛਕਾਉਂਦਾ ਸੀ ਅੱਛਾ ਹੁਣ ਸੁਣੋ ਪਤੇ ਦੀ ਗੱਲ ਇਹਨਾਂ ਸਾਰੀਆਂ ਲਗੌੜਾਂ ਨੂੰ ਨਾ ਪੇਡਾਂ ਨੂੰ ਸਵਾਲ ਕਰਿਓ ਕਹਿੰਦੇ ਐਨਐਸਏ ਖਤਮ ਕਰੋ ਪਹਿਲਾਂ ਦੱਸੋ ਵੀ ਐਨਐਸਏ ਲਈ ਕਿਉਂ ਹੈ ਐਨਐਸਏ ਕਿਉਂ ਲਈ ਹੋਤੀ ਉਹ ਕੋਈ ਕੌਮੀ ਮਸਲਾ ਸੀ ਇੱਕ ਕੁੜੀ ਛੇੜੀ ਸੀ ਉਹ ਮੁੰਡਾ ਕੁੱਟਤਾ ਪਰਚਾ ਰੱਦ ਕਰਾਉਣਾ ਸੀ ਥਾਣੇ ਤੇ ਹਮਲਾ ਕਰਦਾ ਐਨਐਸਏ ਤਾਂ ਲਈ ਹੈ ਹੋਰ ਕੋਈ ਧਾਰਮਿਕ ਜਦੋਂ ਮੋਰਚਾ ਤਾਂ ਲਾਇਆ ਨਹੀਂ ਸੋਹਣਾ ਨੇ ਵੀ ਐਨੇ ਸੇ ਲਾਤੀ ਤੇ ਹੁਣ ਲਗੌਰ ਇਕੱਠੀ ਹੋ ਕੇ ਗਈ ਐ ਕਿ ਪੰਥ ਦੋਖੀ ਨੇ ਲੋਕ ਜਿਹੜੇ ਸਾਡੇ ਮੁੰਡੇ ਨੂੰ ਚੰਗਾ ਕੰਮ ਕਰਨ ਤੋਂ ਹਟਾਉਂਦੇ ਐ ਮਤਲਬ ਥੋਡੇ ਮੁੰਡੇ ਮੂਤਪਾਲ ਨੂੰ ਬਾਹਰ ਕੱਢੀਏ ਜੇਲ੍ਹ ਚ ਤੇ ਉਹ ਆ ਕੇ ਇਥੇ ਨਸ਼ੇੜੀਆਂ ਦੀ ਭੀੜ ਇਕੱਠੀ ਕਰੇ ਤੇ ਪੰਜਾਬ ਦੇ ਵਿੱਚ ਨਸ਼ੇ ਸ਼ਰਿਆਂ ਵੇਕਣ ਗੁੰਡਾਗਰਦੀ ਹੋਵੇ ਫਰੋਤੀਆਂ ਲਈਆਂ ਜਾਣ ਜਿਵੇਂ ਤੁਹਾਡਾ ਮੁੰਡਾ ਪਹਿਲਾਂ ਜੈਪਾਲ ਪੁੱਲਰਬਰ ਗੰਜ ਨਾਲ ਮਿਲ ਕੇ ਫਰੋਤੀਆਂ ਲੈਂਦਾ ਸੀ ਡਕੈਤੀਆਂ ਕਰਦਾ ਸੀ ਉਦਾਂ ਦੇ ਕੰਮ ਤੁਸੀਂ ਦੁਬਾਰਾ ਪੰਜਾਬ ਵਿੱਚ ਸ਼ੁਰੂ ਕਰੋ ਅੱਛਾ ਫਰੀਦਕੋਟ ਦੇ ਲੋਕ ਤੇ ਖੰਡੂਰ ਸਾਹਿਬ ਦੇ ਇਹਨਾਂ ਦੋਨੋਂ ਹਲਕਿਆਂ ਦੇ ਲੋਕਾਂ ਨੂੰ ਬੇਨਤੀ ਹੈ ਬੀ ਜੀ ਤੁਹਾਡੇ ਕੋਲ ਗਲਤੀ ਹੋਗੀ ਨਾ ਪਹਿਲਾਂ ਉਹਦਾ ਪਛਤਾਪ ਇਹੀ ਹੈ ਉਹ ਜਿਵੇਂ ਕਹਿੰਦੇ ਛੱਡਿਆ ਤੀਰ ਕਮਾਨ ਚੋਂ ਜਾਂ ਪੁਲਾਂ ਹੇਠੋਂ ਨਿਕਲਿਆ ਹੋਇਆ ਪਾਣੀ ਤੇ ਜਵਾਨ ਵਿੱਚੋਂ ਨਿਕਲੀ ਹੋਈ ਗੱਲ ਉਹ ਵਾਪਸ ਨਾ ਆਉਂਦੀ ਨਹੀਂ ਪਰ ਪਛਤਾਪ ਇਹੀ ਹੈ ਵੀ ਜੇ ਤੁਹਾਨੂੰ ਦੁਬਾਰਾ ਇਹ ਕਿਤੇ ਮਿਲਦੇ ਨੇ ਅਮਰਤਪਾਲ ਦਾ ਭਾਪਾ ਹੋਵੇ ਜਾ ਬਲਵਿੰਦਰ ਕੌਰ ਉਹਦੀ ਮਾਂ ਹੋਵੇ ਆ ਹੈਪੀ ਨਸ਼ੇੜੀ ਹੋਵੇ ਸਰਬੀਤ ਵਰਗੇ ਹੋਣ ਇਹਨਾਂ ਦੇ ਫੜ ਕੇ ਛੇਤਰ ਫੇਰੋ ਤੁਹਾਡੇ ਲਈ ਪਛਤਾਤਾਪ ਇਹ ਹੀ ਹੈ ਕਿ ਜੇ ਤੁਸੀਂ ਚਾਹੁੰਦੇ ਹੋ ਵੀ ਇਹ ਦੋ ਹਲਕੇ ਬਚ ਰਹਿਣ ਤਾਂ ਇਹ ਕੰਮ ਤੁਹਾਨੂੰ ਕਰਨਾ ਪੈਣਾ ਕਿਉਂਕਿ ਤੁਸੀਂ ਬਹੁਤ ਵੱਡੀ ਗਲਤੀ ਪਹਿਲਾਂ ਕਰ ਬੈਠੇ ਹੋ ਕੀ ਖਟ ਲਿਆ ਵੋਟਾਂ ਪਾ ਕੇ ਕੀ ਮਿਲ ਗਿਆ ਤੁਹਾਨੂੰ ਚੱਕੀ ਜੋ ਹੁਣ ਅਛਾ ਜਦੋਂ ਅੱਜ ਇਕੱਠ ਦੇਖਿਆ ਨਾ ਕਈ ਨਾ ਮੈਨੂੰ ਵੀਡੀਓ ਕੱਟ-ਕੱਟ ਕੇ ਲੋਕਾਂ ਨੇ ਭੇਜੇ ਕਿਉਂਕਿ ਮੈਨੂੰ ਤਾਂ ਭੇਜ ਦੇ ਮੈਂ ਬੋਲ ਦਿੰਦਾ ਸਾਨੂੰ ਕਿਹੜਾ ਕੋਈ ਡਰਾ ਕਹਿੰਦਾ ਜਿਹਨੇ ਮਰਨਾ ਮਰੇ ਅੱਜ ਤਾਂ ਪੰਜਾਬ ਦੀ ਤੇ ਕੌਮ ਦੀ ਗੱਲ ਕਰਨੀ ਜਿਹੜਾ ਬੰਦਾ ਕੌਮ ਨੂੰ ਬੇਵਕੂਫ ਬਣਾਉਂਦਾ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਂਦਾ ਉਹ ਤੇ ਛੇਤਰ ਫੇਰਨੀ ਅਸੀਂ ਤਾਂ ਫੜ ਕੇ ਸਾਨੂੰ ਕੋਈ ਪਰਵਾਹ ਨਹੀਂ ਆਹ ਜਿਹੜੀਆਂ ਵੀਡੀਓ ਕੱਟ-ਕੱਟ ਕੇ ਭੇਜੀਆਂ ਨਾ ਉਕੇ ਦੇਖੋ ਕਹਿੰਦੇ ਜੀ ਆ ਕਹਿੰਦੇ ਅੱਖ ਖੜੀ ਐ ਇਹਦੇ ਕਹਿੰਦੇ ਕੈਪਸੂਲ ਦੋ ਖਾਦੇ ਹੋਏ ਹੈਪੀ ਜਿਹੜਾ ਇਹਦਾ ਉਹਦੀ ਅੱਖ ਨਾ ਇਦਾਂ ਹੀ ਆ ਇਹ ਮੋਸਟੇ ਹੱਥ ਰੱਖਿਆ ਹੋਇਆ ਇਦਾਂ ਚੰਗੀ ਤਰ੍ਹਾਂ ਤੇ ਮਾਂ ਤੇ ਮਾਂ ਪੂਰਾ ਮੈਂ ਚਿਹਰੇ ਤੇ ਇਦਾਂ ਜਿਵੇਂ ਇੱਕ ਇਹ ਕਹਿੰਦੇ ਕਿ ਬਹੁਤ ਵੱਡੀ ਸਿਆਣੀ ਬਣਦੀ ਹੁੰਦੀ ਐ ਵੀ ਮੈਂ ਇੰਨੀ ਅਕਲਮੰਦਾਂ ਬੀ ਮੈਨ ਨੂੰ ਪੂਰੀ ਕਾਮ ਮਾਂ ਕਰਕੇ ਜਾਣੇ ਇਦਾਂ ਦੀਆਂ ਉਹਨੇ ਪੋਜ ਬਣਾ ਕੇ ਫੋਟੋਆਂ ਪਾਈਆਂ ਸਾਹਮਣੇ ਆ ਜਿਹੜਾ ਪਾਪਾ ਇਹਦਾ ਜਿਹੜਾ ਕਹਿੰਦਾ ਇਹ ਆਈ ਇਹ ਆਈ ਇਹ ਨਾ ਬਣਦੇ ਆ ਉਹ ਇਦਾਂ ਹੱਥ ਮਾਰਦਾ ਹੁੰਦਾ ਪੁੱਠੇ ਉਹਦੇ ਕੋਲ ਕੋਈ ਗੱਲ ਨਹੀਂ ਕੋਈ ਮਤਲਬ ਨਹੀਂ ਚਲੋ ਐਨਾ ਕੁਝ ਬਹੁਤ ਆ ਤੁਹਾਨੂੰ ਦੱਸਤਾ ਪਰ ਗੌਰ ਕਰ ਲਿਓ ਕਿ ਉਹ ਲੋਕ ਨੇ ਜਿਹੜੇ ਨਸ਼ੇੜੀ ਸਿਰੇ ਦੇ ਭੇਡਾਂ ਬੰਦਰ ਇਕੱਠੇ ਹੋਏ ਤੇ ਇਹਨਾਂ ਦੇ ਹੱਥਾਂ ਵਿੱਚ ਨਾ ਅੱਗ ਵਾਲ ਕੇ ਟੀਲੀਆਂ ਫੜਾਉਣ ਵਾਲੇ ਹੋਰ ਨੇ ਤੇ ਬਸ ਹੁਣ ਇਹਨਾਂ ਦੇ ਮਨਸੂਬੇ ਕੀ ਨੇ ਵੀ ਵੱਧ ਤੋਂ ਵੱਧ ਰੌਲਾ ਰੱਟਾ ਪੰਜਾਬ ਵਿੱਚ ਪਵੇ ਤੇ ਸਾਡੇ ਜਿਹੜੇ ਘਰ ਨੇ ਉਹ ਵੱਧ ਤੋਂ ਵੱਧ ਬਾਹਰੋਂ ਪੈਸਾ ਆਵੇ ਬਸ ਆ ਚੱਕਰੇ ਨਾਲ ਹੋਰ ਕੁਝ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ